Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਚੋਣ ਮਾਹੌਲ ਦੇ ਵਿੱਚ Punjab ਦੇ ਮੁੱਦੇ ਜਿੱਥੇ ਗਾਇਬ ਨੇ, ਉਹਨਾਂ ਮੁੱਦਿਆਂ 'ਚ ਇੱਕ ਅਹਿਮ ਮੁੱਦਾ ਬੇਅਦਬੀ ਕਾਂਡ ਦੇ ਮਾਮਲਿਆਂ ਦੇ ਵਿੱਚ ਵੀ ਸਾਰੀਆਂ ਧਿਰਾਂ ਚੁੱਪ ਕਿਉਂ ਨੇ? ਇਹ ਵੱਡਾ ਸਵਾਲ ਹੈ। ਦੋ ਹਜ਼ਾਰ ਪੰਦਰਾਂ ਦੀਆਂ ਘਟਨਾਵਾਂ ਤੇ ਦੋ ਹਜ਼ਾਰ ਚੌਵੀ ਆ ਗਿਆ, ਇਹ ਸਭ ਦੇ ਦਰਮਿਆਨ ਸਰਕਾਰਾਂ ਬਦਲੀਆਂ, ਮੁੱਖ ਮੰਤਰੀ ਬਦਲੇ, ਪਰ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਇਨਸਾਫ ਨਹੀਂ ਮਿਲਿਆ। ਹੁਣ ਜਿਸ ਸਥਿਤੀ 'ਚ ਚੋਣਾਂ ਹੋ ਰਹੀਆਂ ਨੇ, ਉਸ ਸਥਿਤੀ ਦੇ ਵਿੱਚ ਵੀ ਕੋਈ ਧਿਰ ਬੇਅਦਬੀ ਵਾਲੇ ਮਸਲੇ ਨੂੰ ਛੂਹਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਕੀ ਮਸਲਾ ਹੱਲ ਹੋ ਗਿਆ? ਕੀ ਇਨਸਾਫ ਮਿਲ ਗਿਆ? ਕੀ ਦੋਸ਼ੀ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ? ਪਰ ਜਦੋਂ ਕਿ ਸੱਚਾਈ ਤਾਂ ਇਹ ਆ ਕਿ ਹੇਠਲੀਆਂ ਅਦਾਲਤਾਂ ਵਿੱਚ ਬੇਅਦਬੀ ਮਾਮਲਿਆਂ ਨਾਲ ਸੰਬੰਧਿਤ ਕੇਸਾਂ ਦੇ ਵਿੱਚ ਸੁਣਵਾਈ ਤੱਕ ਤੇ ਰੋਕ ਲੱਗ ਗਈ ਆ। ਕਿੱਥੇ ਆ ਚੌਵੀ ਘੰਟਿਆਂ 'ਚ ਇਨਸਾਫ ਦਿਵਾਉਣ ਵਾਲੇ? ਜੀ ਹਾਂ, Punjab ਦੇ ਵਿੱਚ ਬੇਅਦਬੀ ਘਟਨਾਕ੍ਰਮ ਨੂੰ ਲੈ ਕੇ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਹੋਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ, ਉਸ ਮਾਮਲਿਆਂ ਨੂੰ ਲੈ ਕੇ ਇਨਸਾਫ ਦਿਵਾਉਣ ਦੇ ਲਈ ਕੈਪਟਨ ਸਰਕਾਰ ਨੂੰ, Congress ਸਰਕਾਰ ਨੂੰ Punjab ਨੇ ਮੌਕਾ ਦਿੱਤਾ, ਉਹਨਾਂ ਤੇ ਭਰੋਸਾ ਕੀਤਾ, ਪਰ ਉਹ ਵੀ ਗੱਲ ਤਣ ਪੱਤਣ ਨਹੀਂ ਲਾ ਸਕੇ। ਫਿਰ Aamaadmiparty ਤੇ Punjab ਨੇ ਵਿਸ਼ਵਾਸ ਜਤਾਇਆ, ਕਿਉਂਕਿ ਇਹਨਾਂ ਨੇ ਵੀ ਗੱਲ ਕੀਤੀ, ਖੁਦ ਅਰਵਿੰਦ kejriwal ਨੇ ਖੁਦ ਅਰਵਿੰਦ kejriwal ਨੇ ਗੱਲ ਦੁਹਰਾਈ ਸੀ ਕਿ ਸਰਕਾਰ ਬਣਦਿਆਂ ਹੀ ਚੌਵੀ ਘੰਟਿਆਂ 'ਚ ਬੇਅਦਬੀ ਕਾਂਡ ਦੇ ਮਾਮਲਿਆਂ 'ਚ Punjab ਨੂੰ ਇਨਸਾਫ ਮਿਲੇਗਾ, ਦੋਸ਼ੀਆਂ ਨੂੰ ਸਜ਼ਾਵਾਂ ਮਿਲਣਗੀਆਂ। ਪਰ ਅਜੇ ਤੱਕ ਉਸ ਮਸਲੇ ਤੇ ਪੂਣੀ ਨਹੀਂ ਕੱਤੀ ਗਈ। ਉਲਟਾ ਅਦਾਲਤਾਂ ਦੇ ਅੰਦਰ ਵੀ ਸਰਕਾਰ ਧਿਰ ਬਣ ਕੇ ਪੈਰਵੀ ਕਰਦੀ ਨਜ਼ਰ ਨਹੀਂ ਆ ਰਹੀ। ਚਲੋ ਜੋ ਕਿ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਜੀ ਸਰਕਾਰ ਦੀ ਗਲਤੀ ਹੈ, ਕੋਤਾਹੀ ਹੈ ਕਿ ਹੇਠਲੀਆਂ ਅਦਾਲਤਾਂ ਦੇ ਵਿੱਚ ਇਸ ਮਸਲੇ ਦੀ ਸੁਣਵਾਈ ਤੇ ਰੋਕ ਲੱਗੀ ਹੋਈ ਹੈ ਤੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਵਾਰ ਫਿਰ ਮਾਮਲੇ ਸੀਬੀਆਈ ਨੂੰ ਸੋ ਸੌਂਪਣ ਦੀਆਂ ਗੱਲਾਂ ਹੋ ਰਹੀਆਂ। ਕੈਪਟਨ ਅਮਰਿੰਦਰ ਦੇ ਸਮੇਂ ਜਦੋਂ ਮਾਮਲਾ ਸੀਬੀਆਈ ਨੂੰ ਸੌਂਪਿਆ ਗਿਆ ਸੀ ਤੇ ਉਸ ਤੋਂ ਅਮਰਿੰਦਰ ਸਿੰਘ ਉਹਨਾਂ ਨੇ ਇਹ ਕਹਿ ਕੇ ਵਾਪਸ ਲਿਆ ਸੀ ਨਾ ਕਿ ਸੀਬੀਆਈ ਤਾਂ ਕਹਿੰਦੀ ਸੀ ਕਲੋਜ਼ਰ ਰਿਪੋਰਟ ਸ਼ਾਮ ਦਾਖਲ ਕਰ ਦਿਓ ਜੀ। ਕਹਿੰਦੇ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ Punjab 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, Punjab 'ਚ ਇੱਕ ਰੋਸਾ ਪਨਪਦਾ, ਗੁੱਸਾ ਪਨਪਦਾ। ਉਹ ਸਾਰੀਆਂ ਘਟਨਾਕ੍ਰਮ, ਚਾਹੇ ਉਹ ਪਹਿਲੀ ਉੱਨੀ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਪਿੰਡ ਗੁਰੂਸਰ ਭਗਤੇ ਵਿਖੇ ਵਾਲੀ ਘਟਨਾ ਹੋਵੇ, ਜਿਸ ਮਾਮਲੇ 'ਚ ਤਿੰਨ ਸਾਲ ਦੀ ਸਜ਼ਾ ਵੀ ਸੁਣਾਈ ਗਈ ਦੋਸ਼ੀਆਂ ਨੂੰ, ਉਸ ਤੋਂ ਬਾਅਦ ਚਾਹੇ ਬਹਿਬਲ ਕਲਾਂ ਬਰਗਾੜੀ ਵਾਲਾ ਮਾਮਲਾ ਹੋਵੇ, ਉਹ ਮਾਮਲੇ ਦੇ ਵਿੱਚ ਤਾਂ ਅਹਿਮ ਪਹਿਲੂ ਇਹ ਰਿਹਾ ਕਿ ਐਫ ਆਈ ਆਰ ਇੱਕ ਸੌ ਅਠਾਈ ਦੇ ਤਹਿਤ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਜਦੋਂ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਫਾੜ ਕੇ ਖਿਲਾਰੇ ਗਏ, ਖੰਡਿਤ ਕਰਕੇ ਖੇਰੂ ਖੇਰੂ ਕਰਕੇ ਬਖੇਰ ਦਿੱਤੇ ਗਏ, ਉਸ ਤੋਂ ਬਾਅਦ ਰੋਸਾ ਪਨਪਦਾ, ਗੋਲੀ ਕਾਂਡ ਵੀ ਵਾਪਰ ਜਾਂਦਾ ਹੈ, ਐ ਪ੍ਰਦਰਸ਼ਨ ਕਰ ਰਹੇ ਐ ਬੜੇ ਜਾਬਤੇ 'ਚ ਰਹਿ ਕੇ ਉਹਨਾਂ ਉਹਨਾਂ ਸਿੰਘਾਂ ਤੇ ਗੋਲੀਆਂ ਵੀ ਚੱਲਦੀਆਂ, ਦੋ ਨੌਜਵਾਨ ਸ਼ਹੀਦ ਵੀ ਹੁੰਦੇ ਆ। ਸੋ ਬਹਿਬਲ ਕਲਾਂ ਬਰਗਾੜੀ ਕਾਂਡ ਤੇ ਉਸ ਤੋਂ ਬਾਅਦ ਹੋਰ ਕਿੰਨੀਆਂ ਹੀ ਘਟਨਾਵਾਂ ਇਹਦੇ ਵਿੱਚ ਸ਼ਾਮਲ ਹੁੰਦੀਆਂ ਗਈਆਂ। ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਜਦੋਂ ਸੀਬੀਆਈ ਨੇ ਕਿਹਾ ਕਿ ਅਸੀਂ ਇਸ ਮਾਮਲੇ 'ਚ ਕਲੋਜ਼ਰ ਰਿਪੋਰਟ ਦਾਖਲ ਕਰਦੇ ਹਾਂ, ਤਾਂ ਮਾਮਲਾ ਸੀਬੀਆਈ ਤੋਂ ਵਾਪਸ ਲੈ ਕੇ ਕਮੇਟੀ ਬਣਾਈ, ਉਹਨਾਂ ਕੋਲ ਜਾਂਚ ਗਈ। ਜਸਟਿਸ ਜੋਰਾ ਸਿੰਘ ਹੋਰਾਂ ਵਾਲੀ ਕਮੇਟੀ ਦਾ ਹਵਾਲਾ ਵੀ ਹੈਗਾ। ਉਹ ਤੋਂ ਬਾਅਦ ਆ ਕੁੰਵਰ ਵਿਜੇ ਪ੍ਰਤਾਪ ਹੋਣੀ ਵੀ ਆਪਣੇ ਹਵਾਲੇ ਨਾਲ ਕਈ ਵੱਖਰੇ ਪਹਿਲੂ ਤੋਂ ਤੱਥ ਲੈ ਕੇ ਆਉਂਦੇ ਨੇ। ਸੋ ਇਹ ਦੋਏ ਵੱਖੋ ਵੱਖ ਮਾਮਲੇ ਚੱਲਦੇ ਆ, ਬੇਅਦਬੀ ਵਾਲਾ ਮਾਮਲਾ ਵੀ, ਗੋਲੀ ਕਾਂਡ ਵਾਲਾ ਮਾਮਲਾ ਵੀ। ਪਰ ਇਹ ਸਭ ਦੇ ਦਰਮਿਆਨ ਜਿਹੜੀਆਂ ਪਟੀਸ਼ਨ ਜਦੋਂ ਦੁਬਾਰਾ ਹੁਣ ਉਸ ਸਥਿਤੀ ਚ ਆਈ ਕਿ ਅਦਾਲਤ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਮਾਮਲਾ ਕਿਉਂ ਨਾ ਸੀਬੀਆਈ ਨੂੰ ਸੌਂਪ ਦਿੱਤਾ ਜਾਵੇ ਜੀ, ਤੇ ਉਧਰ ਇਸੇ ਆਧਾਰ ਧਿਆਨ ਰੱਖਦਿਆਂ ਹੋਏ ਹੇਠਲੀ ਅਦਾਲਤਾਂ ਦੇ ਵਿੱਚ ਇਹਨਾਂ ਨਾਲ ਸੰਬੰਧਿਤ, ਬੇਅਦਬੀ ਨਾਲ ਸੰਬੰਧਿਤ ਸਾਰੇ ਮਾਮਲਿਆਂ ਦੀ ਸੁਣਵਾਈ ਤੇ ਰੋਕ ਲੱਗੀ। ਨਾ ਤਾਂ ਅਜੇ ਤੱਕ Punjab ਸਰਕਾਰ ਮੁੱਖ ਸਾਜ਼ਿਸ਼ ਘਾੜਿਆਂ ਨੂੰ ਅੰਦਰ ਦੇ ਸਕੀ ਆ, ਉਲਟਾ ਇੱਕ ਵਾਰ ਤਾਂ ਇੱਥੋਂ ਤੱਕ ਸਥਿਤੀ ਆ ਗਈ ਸੀ ਕਿ Punjab ਦੇ ਐਡਵੋਕੇਟ ਜਨਰਲ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਦੇ ਵਕੀਲ ਨੂੰ ਬਣਾ ਲਿਆ, ਤੇ ਉਸ ਮਸਲੇ ਤੇ ਵੀ Punjab 'ਚ ਖੂਬ ਹੋ ਹੱਲਾ ਮਚਿਆ। ਤੇ ਫਿਰ ਇਸ ਤੋਂ ਗਾਂਹ ਵਾਲੀ ਸਥਿਤੀ ਦੇ ਵਿੱਚ ਅੱਜ ਉਸ ਕਾਨੂੰਨ ਦੇ ਉੱਤੇ ਵੀ ਨਜ਼ਰ ਖੜੀ ਆ ਜਿਹੜਾ ਕਾਨੂੰਨ ਅਜੇ ਤੱਕ ਅਮਲੀ ਜਾਮਾ ਨਹੀਂ ਪਹਿਨਾਇਆ ਜਾ ਸਕਿਆ। ਬਿਲਕੁਲ ਜੀ, ਹੁਣ ਇਹ ਸਾਰੀ ਸਥਿਤੀ ਦੇ ਵਿੱਚ ਕਿ ਹਾਂ ਕਿਉਂ ਨਾ ਇਹ ਮੁੜ ਕੇ ਸੂਬਿਆਂ ਦੇ ਕੋਲ ਇਸ ਮਸਲੇ ਤੇ ਪੈਰਵੀ ਹੋਵੇ, ਪਰ Punjab ਸਰਕਾਰ ਅਦਾਲਤਾਂ ਦੇ ਵਿੱਚ ਵੀ ਉਹ ਪੱਖ ਨਹੀਂ ਰੱਖ ਪਾ ਰਹੀ। ਜੇਕਰ ਹੇਠਲੀਆਂ ਅਦਾਲਤਾਂ 'ਚ ਸੁਣਵਾਈ ਤੇ ਰੋਕ ਲੱਗੀ ਆ, ਮਾਮਲਾ ਦੁਬਾਰਾ ਸੀਬੀਆਈ ਨੂੰ ਸੌਂਪਣ ਦੀਆਂ ਗੱਲਾਂ ਹੋ ਰਹੀਆਂ, ਤਾਂ ਕੀ Punjab ਸਰਕਾਰ, Punjab ਸਰਕਾਰ ਦੀ ਧਿਰ, ਉਹਨਾਂ ਦੇ ਵਕੀਲ ਸੁਪਰੀਮ ਕੋਰਟ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ? ਇਸ ਮਾਮਲਿਆਂ ਦੇ ਉੱਤੇ ਮੁੜ ਸੁਣਵਾਈ ਖੋਲ੍ਹਣ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ? ਕਿਤੇ ਕੁਝ ਉਹੀ ਜਿਹਾ ਉਦਮ ਨਜ਼ਰ ਨਹੀਂ ਆਉਂਦਾ ਸਰਕਾਰੀ ਤੌਰ ਤੇ ਵੀ, ਤੇ ਹੁਣ ਚੋਣਾਂ ਦਾ ਮਾਹੌਲ ਹੈ, ਉਸ ਚੋਣ ਮਾਹੌਲ ਦੇ ਵਿੱਚ ਵੀ ਕੋਈ ਵੀ ਧਿਰ ਬੇਅਦਬੀ ਵਾਲੇ ਮਾਮਲਿਆਂ ਨੂੰ ਲੈ ਕੇ ਸੰਜੀਦਾ ਨਜ਼ਰ ਨਹੀਂ ਆਉਂਦੀ। ਮੈਂ ਇਕੱਲੀ Punjab ਸਰਕਾਰ ਦੀ ਗੱਲ ਨਹੀਂ ਕਰਦਾ, ਚੋਣਾਂ ਦੇ ਵਿੱਚ ਤਾਂ ਸਾਰੀਆਂ ਧਿਰਾਂ ਨਿੱਤਰ ਰਹੀਆਂ, ਕੀ ਅਕਾਲੀ, ਕੀ ਕਾਂਗਰਸੀ, ਕੀ ਭਾਜਪਾਈ, ਕੀ ਆਪ, ਕੀ ਬਹੁਜਨ ਸਮਾਜ ਪਾਰਟੀ ਤੇ ਹੋਰ ਕਿੰਨਿਆਂ ਕੁ ਨੂੰ ਚਿੰਤਾ, ਕਿੰਨਿਆਂ ਕੁ ਦੇ ਫਿਕਰਾਂ 'ਚੋਂ ਇਹ ਗੱਲਾਂ ਸੁਣੀਆਂ ਨੇ। ਉਮੀਦਵਾਰਾਂ ਦੇ ਆਉਣ ਜਾਣ ਤੋਂ ਇਲਾਵਾ, ਟਿਕਟਾਂ ਮਿਲਣ ਗਿਲਣ ਤੋਂ ਇਲਾਵਾ ਇਹ ਮੁੱਦੇ ਕਿੱਥੇ ਨੇ? ਆਪਾਂ ਰੋਜ਼ ਕਿਸੇ ਨਾ ਕਿਸੇ ਮੁੱਦੇ ਨੂੰ ਕੇਂਦਰ 'ਚ ਰੱਖ ਕੇ ਗੱਲ ਕਰਦੇ ਹਾਂ। ਮੈਂ ਇਸ ਲਈ ਅੱਜ ਬੇਅਦਬੀ ਵਾਲੇ ਮੁੱਦਿਆਂ ਤੇ ਗੱਲ ਕਰ ਰਿਹਾ ਕਿ ਆਪ ਸਰਕਾਰ ਤਾਂ ਕੰਨੀਓਂ ਕਤਰਾ ਗਈ, Akalidal ਇਸ ਮਸਲੇ ਤੇ ਬੋਲਦਾ ਹੀ ਨਹੀਂ, ਇਹੀ ਡਰ ਲੱਗੀ ਜਾਂਦਾ ਕਿ ਮੁੜ ਕੇ ਸਾਡੇ ਵਾਲੇ ਮਸਲੇ ਉੱਭਰੇ ਆਉਣੇ ਆ ਕਿ ਸਾਡੀ ਸਰਕਾਰ ਦੇ ਸਮੇਂ ਹੋਈਆਂ ਘਟਨਾਵਾਂ। ਕੈਪਟਨ ਸਰਕਾਰ, ਕੈਪਟਨ ਉੱਧਰ ਨੇ, ਸਰਕਾਰ ਹੈ ਨਹੀਂ ਤੇ ਪਾਰਟੀ ਖੇਰੂ ਖੇਰੂ ਆ, ਤੇ ਮੁੱਦੇ ਕਿੱਥੇ ਜਿੱਤੇ ਨੇ ਉਹਨਾਂ ਨੂੰ? ਸੋ ਫਿਰ ਗੱਲ ਕੌਣ ਕਰੇਗਾ Punjab ਦੇ ਇਹਨਾਂ ਮੁੱਦਿਆਂ ਦੀ? ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਉਮਰ ਕੈਦ ਵਾਲੇ ਪਹਿਲੂ ਤੇ ਇੱਕ ਕਾਨੂੰਨ ਦੀ ਘਾੜਨਾ ਸਾਹਮਣੇ ਆਉਂਦੀ ਆ।
ਇੱਕ ਕਾਨੂੰਨ ਬਣਦਾ ਕਿ ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਕਾਨੂੰਨ ਨੂੰ ਸਾਹਮਣੇ ਲਿਆਂਦਾ ਜਾਂਦਾ ਕਿ ਹਾਂ, ਬੇਅਦਬੀ ਕਾਂਡ ਦੇ ਮਾਮਲੇ 'ਚ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਾਂਡ ਦੇ ਮਾਮਲਿਆਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਦਾ ਪ੍ਰਬੰਧ ਹੋਣਾ ਚਾਹੀਦਾ। ਫਿਰ ਮੰਗ ਉੱਠਦੀ ਹੈ ਕਿ ਨਹੀਂ, ਹਰ ਤਰ੍ਹਾਂ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਦਾ ਸਜ਼ਾ ਦਾ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ। ਸੋ ਇਸ ਨੂੰ ਲੈ ਕੇ ਫਿਰ ਦੁਬਾਰਾ ਉਸ ਦੇ ਉੱਤੇ ਕਰਕੇ ਦੋ ਹਜ਼ਾਰ ਅਠਾਰਾਂ ਵਾਲਾ ਜਿਹੜਾ ਉਹ ਐਕਟ ਸੀਗਾ, ਉਹਨੂੰ ਨਵੇਂ ਸਿਰੇ ਤੋਂ ਸੋਧ ਕੇ ਦੁਬਾਰਾ ਕਰਕੇ ਭੇਜਿਆ ਜਾਂਦਾ। ਕਿੱਥੇ ਗਈ ਜੀ ਉਹ ਸਥਿਤੀ? ਉਹ ਅਜੇ ਤੱਕ ਰਾਜਪਾਲ ਤੋਂ ਹੋ ਕੇ ਰਾਸ਼ਟਰਪਤੀ ਤੱਕ ਪਿਆ, ਉਹਦੇ ਤੇ ਕੋਈ ਚਾਰਜੋਈ ਨਹੀਂ। ਕਿੰਨੀ ਕੁ ਕੋਸ਼ਿਸ਼ਾਂ ਕੀਤੀਆਂ ਪਾਰਟੀਆਂ ਨੇ, Aamaadmiparty ਨੇ ਕਿੰਨੀ ਕੁ ਕੋਸ਼ਿਸ਼ ਕੀਤੀ ਇਸ ਮਸਲੇ ਤੇ ਗੌਰ ਕਰਨ ਦੀ। ਸੋ ਇਹ ਪਹਿਲੂ, ਮਤਲਬ ਜੇ Punjab ਦੇ ਵਿੱਚ ਉਹ ਦਿਨ ਵੀ Punjab ਨੇ ਦੇਖੇ ਕਿ ਹਾਂ ਜੀ, ਇਹ ਸਰਕਾਰ ਦੇ ਖਿਲਾਫ ਬੋਲਦਾ ਲੀਡਰ ਹੈ, ਆਹ ਸਰਕਾਰ ਦੇ ਖਿਲਾਫ ਬੋਲਦਾ ਜੀ ਯੂਟਿਊਬਰ, ਤਾਂ ਕਰੋ ਜੀ ਕਾਰਵਾਈ। ਕਹਿੰਦੇ ਜੀ ਇੱਕ ਕੇਸ ਚੋਂ ਬਾਹਰ ਆਉਂਦੇ ਦੂਆ ਪਾ ਦਿਓ, ਦੂਏ ਤੋਂ ਬਾਹਰ ਆਉਂਦੇ ਤੀਆ ਪਾ ਦਿਓ। ਪਰ ਇੱਥੇ ਜਿਹੜੇ Punjab ਦੇ ਮਨਾਂ ਨੂੰ ਠੇਸ ਪਹੁੰਚੀ, ਜੋ ਘਟਨਾਕ੍ਰਮ ਵਾਪਰੇ Punjab ਦੇ ਵਿੱਚ, ਹੈਂ, ਧਾਰਮਿਕ ਅਕੀਦਿਆਂ ਨੂੰ ਜੋ ਢਾਹ ਲੱਗੀ, ਉਸ ਮਸਲੇ ਤੇ ਸਰਕਾਰਾਂ ਤਾਂ ਬਣੀਆਂ, ਉਸ ਮਸਲੇ ਤੇ ਚੋਣਾਂ ਤਾਂ ਜਿੱਤੀਆਂ, ਉਸ ਮਸਲੇ ਤੇ ਕੁਰਸੀਆਂ ਤੇ ਤਾਂ ਬੈਠੇ, ਪਰ ਇਨਸਾਫ ਦਿਵਾਉਣ ਦੀ ਚਾਰਜੋਈ ਕੋਈ ਕਰਦਾ ਨਜ਼ਰ ਨਹੀਂ ਆ ਰਿਹਾ। ਸੋ ਇਸ ਲਈ ਬੇਅਦਬੀ ਵਾਲਾ ਮਾਮਲਾ ਗੰਭੀਰ ਹੈ ਕਿ ਚੌਵੀ ਘੰਟੇ 'ਚ ਇਨਸਾਫ ਦਿਵਾਉਣ ਦੀਆਂ ਗੱਲਾਂ ਕਰਦੀ ਸੀ ਪਾਰਟੀ, ਤੇ ਹੁਣ ਸਾਰੀਆਂ ਧਿਰਾਂ ਇਸ ਮਸਲੇ ਤੇ ਚੁੱਪ ਨੇ ਕਿ ਹੇਠਲੀਆਂ ਅਦਾਲਤਾਂ ਦੇ ਵਿੱਚ ਸੁਣਵਾਈ ਤੇ ਰੋਕ ਤੱਕ ਲੱਗੀ ਆ ਤੇ ਮਾਮਲੇ ਮੁੜ ਕੇ ਸੀਬੀਆਈ ਨੂੰ ਸੌਂਪਣ ਦੀਆਂ ਗੱਲਾਂ ਨੇ। ਉਹ ਸੀਬੀਆਈ ਜਿਹੜੀ ਇਸ ਮਾਮਲਿਆਂ ਤੇ ਕਲੋਜ਼ਰ ਰਿਪੋਰਟਾਂ ਤਿਆਰ ਕਰੀ ਫਿਰਦੀ ਆ ਕਿ ਹਾਂ, ਮਾਮਲੇ ਬੰਦ ਕਰੋ। ਸੋ ਨਾ ਹੀ ਉਸ ਕਾਨੂੰਨ ਦੇ ਉੱਤੇ ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਦੀ ਪ੍ਰੋਵੀਜ਼ਨ, ਕਿਉਂਕਿ ਤਿੰਨ ਸਾਲ ਦੀ ਕੈਦ ਹੈ ਜੀ ਕਹਿੰਦੇ ਵੱਧ ਤੋਂ ਵੱਧ। ਸੋ ਇਹ ਸਾਰੇ ਪਹਿਲੂ ਗੌਰ ਮੰਗਦੇ ਨੇ ਕਿ ਜਦੋਂ ਸਰਕਾਰਾਂ ਨੂੰ ਫਿਕਰੇ ਨਹੀਂ ਗਾ ਜਾਂ ਰਾਜਨੀਤਿਕ ਪਾਰਟੀਆਂ ਨੂੰ ਫਿਕਰੇ ਨਹੀਂ ਗਾ, ਉਹਨਾਂ ਨੂੰ ਫਿਕਰ ਤਾਂ ਟਿਕਟਾਂ ਦਾ। ਜਨਾਬ, ਕਿੱਥੇ ਆ ਬੇਅਦਬੀ ਵਾਲਾ ਮਾਮਲਾ? ਅਹਿਮ ਪਹਿਲੂ ਹੈ। ਹਾਂ, ਜਿਹੜੇ ਰਾਜਨੀਤਿਕ ਪਹਿਲੂਆਂ ਦਾ ਫਿਕਰ ਹੈ ਉਹ ਬਹੁਤ ਵੱਡੇ ਨੇ ਜੀ, ਕਿ ਪਲਾਂ 'ਚ ਕੀ ਹੋਈ ਜਾਂਦਾ, ਦਿਨਾਂ 'ਚ ਕੀ ਹੋਈ ਜਾਂਦਾ। ਆ ਲੰਘੇ ਹਫ਼ਤੇ ਦੇ ਆਖਰੀ ਦਿਨਾਂ ਦੇ ਵਿੱਚ ਚੌਧਰੀ ਪਰਿਵਾਰ, ਆਪਾਂ ਲਗਾਤਾਰ ਗੱਲ ਕਰ ਰਹੇ ਸੀ ਕਿ ਚੌਧਰੀ ਪਰਿਵਾਰ ਸ਼ਾਂਤ ਹੈ, ਕਿਤੇ ਇਹ ਧਮਾਕੇ ਤੋਂ ਪਹਿਲਾਂ ਦੀ ਚੁੱਪੀ ਤਾਂ ਨਹੀਂ। ਮੈਂ ਦੋ ਤਿੰਨ ਪ੍ਰੋਗਰਾਮਾਂ 'ਚ ਇਸ ਗੱਲ ਵੱਲ ਇਸ਼ਾਰਾ ਕੀਤਾ। ਸੋ ਜੀ ਉਹ ਹੋ ਗਿਆ ਕੰਮ। ਚਲੋ ਜੀ, ਚੌਧਰੀ ਪਰਿਵਾਰ ਸ਼ਨੀਵਾਰ ਨੂੰ ਕਹਿੰਦੇ ਜੀ ਚਲਾ ਗਿਆ ਜੀ। ਹਾਂ, ਸ਼ਾਮਲ ਤਾਂ ਹਲੇ ਬੀਬੀ ਕਰਮਜੀਤ ਕੌਰ ਹੀ ਹੋਈ ਹੈ, ਚੌਧਰੀ ਸੰਤੋਖ ਹੋਰਾਂ ਦੀ ਪਤਨੀ, ਨਾ ਨਾਲ ਤਜਿੰਦਰ ਬਿੱਟੂ ਵੀ। ਸੋ ਕਹਿੰਦੇ ਜਲੰਧਰ 'ਚ Congress ਲਈ ਫਿਰ ਝਟਕਾ। ਉਧਰ ਚਰਨਜੀਤ ਚੰਨੀ ਉਲਝੀ ਜਾਂਦੇ ਨੇ ਚੌਧਰੀ ਦੇ ਮੁੰਡੇ ਨਾਲ, ਸ਼ਬਦੋ ਸ਼ਬਦੀ ਹੋਈ ਜਾਂਦੇ ਨੇ। ਸੋ ਉਹ ਖਿੱਚੋਤਾਣ ਵੀ ਜਾਰੀ ਹੈ। ਇੱਧਰ ਪਰਮਿੰਦਰ ਢੀਂਡਸਾ ਤੇ ਸੁਖਦੇਵ ਢੀਂਡਸਾ ਨੇ ਇਕੱਠ ਕੀਤਾ ਵੱਡਾ, ਆਪਣੀ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਉਹਦੇ ਵਿੱਚ Akalidal ਦੀ ਲੀਡਰਸ਼ਿਪ ਖਿਲਾਫ ਵੀ, ਪਾਰਟੀ ਖਿਲਾਫ ਵੀ ਰੋਸਾ ਵੀ ਕੱਢ ਲਿਆ ਤੇ ਅਖੀਰ 'ਚ ਕਹਿਤਾ ਰਹਾਂਗੇ ਪਾਰਟੀ 'ਚ, ਪਰ ਪਾਰਟੀ ਦੇ ਇਸ ਉਮੀਦਵਾਰ ਦੇ ਹੱਕ 'ਚ ਚੋਣ ਪ੍ਰਚਾਰ ਨਹੀਂ ਕਰ ਸਕਦੇ। ਸੋ ਪਰਮਿੰਦਰ ਢੀਂਡਸਾ ਹੋਰੀ, ਸੁਖਦੇਵ ਢੀਂਡਸਾ ਹੋਰੀ ਸਪਸ਼ਟ ਕਰ ਗਏ ਕਿ ਅਸੀਂ ਵੋਟਾਂ ਨਹੀਂ ਮੰਗਾਂਗੇ ਜੀ ਝੁੰਦਾ ਲਈ।
ਉਹਨਾਂ ਨੇ ਆਪਣਾ ਰੋਸਾ ਪ੍ਰਗਟਾਤਾ, ਦਿਖਾਤਾ। ਮਾਮਲਾ ਇੱਥੇ ਨਹੀਂ ਮੁੱਕਦਾ, ਪਟਿਆਲੇ ਵਾਲੇ ਵੀ ਕੰਮ ਹੋ ਗਿਆ। ਹੁਣ ਧਰਮਵੀਰ ਗਾਂਧੀ ਕਹਿੰਦੇ ਜੀ ਮੈਂ ਸਾਰੇ ਰੁੱਸਿਆਂ ਨੂੰ ਮਨਾ ਲੂੰਗਾ, ਪਰ ਕੰਬੋਜ ਹੋਰਾਂ ਨੇ ਜਾਂ ਲਾਲ ਸਿੰਘ ਹੋਰਾਂ ਨੇ ਹੈ ਜਾਂ ਮਦਨ ਲਾਲ ਜਲਾਲਪੁਰਾ ਹੋਰਾਂ ਨੇ ਹੋਰ ਤੇ ਹੋਰ ਕਾਂਗਰਸੀਆਂ ਨੇ ਜਿਹੜਾ ਇਕੱਠ ਰੱਖਿਆ ਸੀ ਰਾਜਪੁਰੇ, ਹਰਦਿਆਲ ਕੰਬੋਜ ਦੀ ਅਗਵਾਈ 'ਚ ਇਕੱਠ ਸੀ, ਤੇ ਕਹਿੰਦੇ ਉੱਥੇ ਜੰਮ ਕੇ ਭੜਾਸ ਕੱਢੀ ਕਿ ਧੋਖਾ ਹੈ ਜੀ ਸਾਡੇ ਨਾਲ, ਤਾਂ ਇਹ ਕਹਿੰਦੇ ਸੀ ਗਾਂਧੀ ਇਮਾਨਦਾਰ ਹੈ ਜੀ, ਇਹਦਾ ਮਤਲਬ ਅਸੀਂ ਇਮਾਨਦਾਰ ਨਹੀਂ। ਮਤਲਬ ਆਪਣੇ ਆਪ ਨੂੰ ਆਪ ਹੀ ਸਰਟੀਫਿਕੇਟ ਦੇਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਪਰ ਉੱਥੇ ਰਾਜਾ ਵੜਿੰਗ ਨੇ ਸਾਰਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਅਖੀਰ 'ਚ ਉੱਥੇ ਵੀ ਫੈਸਲਾ ਹੋਇਆ ਕਿ ਠੀਕ ਹੈ ਜੀ, ਪਾਰਟੀ 'ਚ ਆ, ਪਾਰਟੀ ਦੇ ਨਾਲ ਆ, ਵੋਟਾਂ ਪਾਰਟੀ ਨੂੰ ਪਾਵਾਂਗੇ, ਪਰ ਅਸੀਂ ਗਾਂਧੀ ਲਈ ਵੋਟਾਂ ਨਹੀਂ ਮੰਗਣ ਜਾਵਾਂਗੇ। ਸੋ ਇੱਕ ਪਾਸੇ ਢੀਂਡਸਾ ਕਹਿੰਦੇ ਪਾਰਟੀ 'ਚ ਆ, ਪਰ ਝੁੰਦਾ ਲਈ ਵੋਟਾਂ ਨਹੀਂ ਮੰਗਾਂਗੇ, ਪ੍ਰਚਾਰ ਨਹੀਂ ਕਰਾਂਗੇ। ਉੱਥੇ ਪਟਿਆਲੇ ਦੇ ਕਾਂਗਰਸੀ ਲੀਡਰ ਕਹਿੰਦੇ ਪਾਰਟੀ 'ਚ ਆ, ਵੋਟਾਂ ਪਾਰਟੀ ਨੂੰ ਪਾਵਾਂਗੇ, ਪਰ ਪਾਰਟੀ ਉਮੀਦਵਾਰ ਗਾਂਧੀ ਲਈ ਵੋਟਾਂ ਨਹੀਂ ਮੰਗਾਂਗੇ, ਪ੍ਰਚਾਰ ਨਹੀਂ ਕਰਾਂਗੇ। ਸੋ ਇਹ ਸਥਿਤੀ Congress 'ਚ ਵੀ ਬਣੀ ਹੋਈ ਹੈ। ਚਲੋ, ਇਹ ਸਾਰੇ ਵਰਤਾਰੇ ਦੇ ਵਿੱਚ ਮੇਰੇ ਜ਼ਿਹਨ 'ਚ ਇੱਕ ਪਹਿਲੂ ਆ ਰਿਹਾ ਸੀ ਕਿ ਜਦੋਂ ਆ ਮੈਂ ਕਰਮਜੀਤ ਕੌਰ ਚੌਧਰੀ ਹੋਰਾਂ ਨੂੰ ਜਾਂ ਤੇਜਿੰਦਰ ਬਿੱਟੂ ਹੋਰਾਂ ਨੂੰ ਸ਼ਾਮਲ ਹੁੰਦਿਆਂ ਵੇਖਿਆ, ਮੇਰੇ ਜ਼ਿਹਨ 'ਚ ਇੱਕ ਸਵਾਲ ਚੱਲ ਰਿਹਾ ਸੀ ਕਿ Punjab 'ਚ ਇਹੋ ਜਿਹੇ ਕਿੰਨੇ ਕੁ ਟੱਬਰ ਨੇ ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਵੱਡੇ ਨਾਮ ਰੱਖਦੇ ਆ, ਜਿਹੜੇ ਮੁੱਢਲੀ ਕਤਾਰ ਦੀ ਸਿਆਸਤ ਕਰਦੇ ਆ। ਉਹਨਾਂ ਦੀ ਸੂਚੀ ਮੈਂ ਫਰੋਲਣ ਦੀ ਕੋਸ਼ਿਸ਼ ਕੀਤੀ ਕਿ ਦੇਖਾਂ ਸੀ ਕਿ ਇੱਕ ਟੱਬਰ ਦਾ ਇੱਕ ਜੀ Congress 'ਚ ਆਏ, ਇੱਕ ਭਾਜਪਾ 'ਚ ਹੈ, ਇੱਕ ਆਪ 'ਚ ਹੈ, ਇੱਕ ਅਕਾਲੀਆਂ 'ਚ ਹੈ, ਇੱਦਾਂ। ਕਿਉਂਕਿ ਹੁਣ ਕਰਮਜੀਤ ਕੌਰ ਚੌਧਰੀ ਤਾਂ ਭਾਜਪਾ ਸ਼ਾਮਿਲ ਹੋ ਗਈ, ਪਰ ਉਹਨਾਂ ਦਾ ਮੁੰਡਾ ਐਮ ਐਲ ਏ ਹੈ ਤੇ ਅਜੇ Congress 'ਚ ਹੈ। ਚਲੋ ਇਸ ਇਸ ਵੱਲ ਵੀ ਨਿਗਾਹ ਮਾਰ ਲੈਂਦੇ ਹਾਂ। ਬਿਲਕੁਲ ਜੀ, ਸਿਆਸਤ ਕਿਵੇਂ ਰੰਗ ਵਟਾਉਂਦੀ ਆ, ਜਦੋਂ ਇੱਕੋ ਪਾਰਟੀ ਦੇ ਵਿੱਚ ਰਹਿੰਦਿਆਂ ਲੀਡਰ ਅੱਧੇ ਉਸੇ ਪਾਰਟੀ 'ਚ ਰਹਿ ਜਾਂਦੇ ਨੇ, ਅੱਧੇ ਦੂਏ ਪਾਸੇ ਚਲੇ ਜਾਂਦੇ ਨੇ, ਫਿਰ ਆਹਮੋ ਸਾਹਮਣੇ ਵੀ ਚੋਣਾਂ ਲੜ ਲੈਂਦੇ ਨੇ। ਹਰਸਿਮਰਤ ਤੇ ਮਨਪ੍ਰੀਤ ਬਾਦਲ ਆਹਮੋ ਸਾਹਮਣੇ ਚੋਣ ਲੜ ਚੁੱਕੇ ਨੇ, ਇੱਕੋ ਪਰਿਵਾਰ 'ਚੋਂ ਆਉਂਦੇ ਨੇ, ਹੈ ਨਾ। ਜਾਂ ਇੱਕੋ ਘਰ 'ਚ ਐ ਦੋ ਝੰਡਿਆਂ ਦੀ ਗੱਲ ਮੁੱਖ ਮੰਤਰੀ bhagwant mann ਕਈ ਵਾਰ ਤਾਨਿਆਂ ਮਿਹਣਿਆਂ 'ਚ ਸੁਣਾ ਚੁੱਕੇ ਨੇ, ਫਤਿਹ ਜੰਗ ਬਾਜਵਾ ਤੇ ਪ੍ਰਤਾਪ ਬਾਜਵਾ ਵਾਲੀ ਘਟਨਾ। ਸੋ ਮੈਂ ਇਹਨਾਂ ਚੀਜ਼ਾਂ ਨੂੰ ਜਦੋਂ ਦੇਖ ਰਿਹਾ ਸੀ, ਜਦੋਂ ਮੈਂ ਦੇਖਿਆ ਕਿ ਹਾਂ ਚੌਧਰੀ ਸੰਤੋਖ ਹੋਰਾਂ ਦੀ ਧਰਮ ਪਤਨੀ ਭਾਜਪਾ ਸ਼ਾਮਲ ਹੈ ਤੇ ਮੁੰਡਾ ਅਜੇ Congress 'ਚ ਟਿਕਿਆ, ਸੋ ਮੈਂ ਕਿਹਾ ਵੀ ਇਹ ਤਾਂ ਦੇਖੀਏ ਕਿ ਕੀ ਹੈ ਕਹਾਣੀ। ਸੋ ਮੈਂ ਦੇਖ ਰਿਹਾ ਸੀਗਾ ਕਿ ਅੱਧੀ ਦਰਜਨ ਤੋਂ ਵੱਧ ਨੌ ਦਸ ਦੇ ਕਰੀਬ Punjab ਦੀ ਰਾਜਨੀਤੀ ਵਿੱਚ ਵੱਡੇ ਨਾਮ, ਵੱਡੇ ਚਿਹਰੇ, ਵੱਡੀਆਂ ਧਿਰਾਂ, ਵੱਡੇ ਪਰਿਵਾਰ ਉਹ ਨੇ ਜਿਨ੍ਹਾਂ ਦਾ ਇੱਕ ਜੀ ਇੱਧਰ ਹੈ, ਦੋ ਜੀ ਉੱਧਰ ਨੇ, ਦੋ ਜੀ ਇੱਧਰ ਨੇ, ਇੱਕ ਜੀ ਉੱਧਰ ਹੈ। ਸੋ ਇਹ ਦਲ ਬਦਲੂ ਰਾਜਨੀਤੀ ਜਿਹੜੀ ਮਤਲਬ ਸਮਝ ਨਹੀਂ ਆਉਂਦੀ ਕਿ ਕੀ ਸਿਰਫ ਕੁਰਸੀ ਲਈ ਹੋਆ ਨਾ। ਫਿਰ ਤਾਂ ਆਪਾਂ ਇੱਕ ਦਿਨ ਉਹ ਗੱਲ ਵੀ ਕੀਤੀ ਸੀ ਪੂਰੀ ਕਿ ਭਾਈ ਐਮਪੀ ਬਣ ਕੇ ਕਿਹੜੇ ਕਿਹੜੇ ਲਾਹੇ ਮਿਲਦੇ ਨੇ, ਫਿਰ ਲੋਕਾਂ ਨੂੰ ਤਾਂ ਕੁਛ ਨਾ ਮਿਲੇ ਮਿਲੇ, ਉਮੀਦਵਾਰਾਂ ਨੂੰ ਜਾਂ ਲੀਡਰਾਂ ਨੂੰ ਐਮਪੀ ਬਣਨ ਤੋਂ ਬਾਅਦ ਖਾਪੇ ਕੁਛ ਮਿਲ ਜਾਂਦਾ। ਇਸ ਲਈ ਇਹ ਕਿਸੇ ਵੀ ਤਰ੍ਹਾਂ ਸੱਤਾ ਹਥਿਆਉਣਾ ਚਾਹੁੰਦੇ ਨੇ। ਹਲੋ, ਮੈਂ ਉਹ ਪਰਿਵਾਰਾਂ ਦੀ ਸੂਚੀ ਤੁਹਾਡੇ ਮੂਹਰੇ ਰੱਖਦਾ। ਸਭ ਤੋਂ ਪਹਿਲਾਂ ਇਹ ਕੁਛ ਨਾਂ ਤਾਂ ਤੁਹਾਡੇ ਜ਼ਿਹਨ 'ਚ ਆਪਣੇ ਆਪ ਆ ਗਏ ਹੋਣੇ। ਅਮਰਿੰਦਰ ਸਿੰਘ, Punjab 'ਚ Congress ਦੇ ਮੁੱਖ ਮੰਤਰੀ, ਪਤਨੀ ਚਾਰ ਵਾਰ ਦੀ ਮੈਂਬਰ ਪਾਰਲੀਮੈਂਟ ਪਟਿਆਲਾ ਸੀਟ ਤੋਂ, ਤੇ ਇੱਕ ਵਾਰ ਕੇਂਦਰ ਦੇ ਵਿੱਚ ਮੰਤਰੀ ਵੀ ਰਹੀ।
ਪ੍ਰਨੀਤ ਕੌਰ Congress ਦੀ ਐਮਪੀ ਬਣੀ ਰਹੀ, ਪਰ ਕੈਪਟਨ ਅਮਰਿੰਦਰ ਸਿੰਘ ਭਾਜਪਾ ਚਲੇ ਗਏ ਸੀ। ਸੋ ਪਤਾ ਸਾਰਿਆਂ ਨੂੰ ਸੀ ਕਿ ਪ੍ਰਨੀਤ ਕੌਰ ਨੇ ਵੀ ਉੱਥੇ ਹੀ ਜਾਣਾ ਜਾਂ ਉੱਥੇ ਹੀ ਗਈ ਹੋਈ ਉਹ ਹੈ, ਪਰ ਉਹ ਅਧਿਕਾਰਕ ਤੌਰ ਤੇ ਅਜੇ ਨਹੀਂ ਸੀ। ਸੋ ਇਹ ਪਰਿਵਾਰ ਦੀ ਖੂਬ ਚਰਚਾ ਹੁੰਦੀ ਰਹੀ ਕਿ ਕੈਪਟਨ ਅਮਰਿੰਦਰ ਉੱਧਰ ਨੇ ਜੀ ਤੇ ਪ੍ਰਨੀਤ ਕੌਰ ਅਜੇ Congress 'ਚ। ਚਲੋ, ਇਹ ਤੋਂ ਬਾਅਦ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਦੋ ਝੰਡਿਆਂ ਦੀ। ਪ੍ਰਤਾਪ ਸਿੰਘ ਬਾਜਵਾ Punjab Congress ਵਿਰੋਧੀ ਧਿਰ ਦੇ ਲੀਡਰ ਨੇ ਤੇ ਫਤਿਹ ਜੰਗ ਬਾਜਵਾ ਹੁਣ ਉੱਧਰ ਨੇ, ਕਦੇ ਇੱਧਰ ਵੀ ਐਮਐਲਏ ਰਹੇ ਨੇ, ਹੁਣ ਫਤਿਹ ਜੰਗ ਬਾਜਵਾ ਜੀ ਉੱਧਰ ਕਹਿੰਦੇ ਜੀ ਭਾਜਪਾ 'ਚ ਸ਼ਾਮਲ ਨੇ। ਇੱਕੋ ਘਰ 'ਚ ਕਹਿੰਦੇ ਦੋ ਪਾਰਟੀਆਂ ਦੇ ਝੰਡੇ ਲੱਗੇ ਨੇ। ਵੱਡਾ ਨਾਮ ਹੈ, ਵੱਡੀ ਚਰਚਾ। ਤੀਜਾ ਖੁਦ ਸੁਨੀਲ ਜਾਖੜ Congress ਦੇ ਵੱਡੇ ਲੀਡਰ ਸੀ, ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ। ਨਾਮ ਚੱਲ ਰਿਹਾ ਸੀ ਕਿ ਹਾਂ ਮੁੱਖ ਮੰਤਰੀ ਬਣਨਾ ਤੈਅ ਆ, ਪਰ ਨਹੀਂ ਬਣ ਪਾਏ ਤੇ ਉਹ ਰੋਸਾ ਵੀ ਰਿਹਾ, ਤੇ ਕਿਉਂਕਿ ਪਹਿਲਾਂ ਪ੍ਰਧਾਨਗੀ ਵੀ ਖੋਹ ਲਈ, ਫਿਰ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਖੋਹ ਲਈ ਤੇ ਆਖਰ ਭਾਜਪਾ ਚਲੇ ਗਏ। ਉਹਨਾਂ ਦਾ ਭਤੀਜਾ ਸੰਦੀਪ ਜਾਖੜ ਐਮਐਲਏ ਆ, ਪਰ ਸਾਰਿਆਂ ਨੂੰ ਪਤਾ ਕਿ Congress ਦਾ ਐਮਐਲਏ ਹੋ ਕੇ ਵੀ ਅੱਜ ਕੱਲ੍ਹ ਕੰਮ ਉਹ ਸੁਨੀਲ ਜਾਖੜ ਉਹਨਾਂ ਲਈ ਕਰ ਰਿਹਾ, ਇੱਕ ਤਰ੍ਹਾਂ ਨਾਲ ਭਾਜਪਾ ਲਈ ਕਰ ਰਿਹਾ। ਜਿਵੇਂ ਪ੍ਰਨੀਤ ਕੌਰ ਕਹਿਣ ਨੂੰ Congress ਦੀ ਐਮਪੀ ਸੀ, ਪਰ ਕੰਮ ਭਾਜਪਾ ਲਈ ਕੈਪਟਨ ਅਮਰਿੰਦਰ ਦੇ ਨਾਲ ਹੀ ਕਰ ਰਹੇ ਸੀ। ਸੋ ਇਹ ਵੀ ਪਰਿਵਾਰ ਤਾਂ ਹਜੇ ਕਾਗਜ਼ੀ ਤੌਰ ਤੇ ਉਸੇ ਤਰ੍ਹਾਂ ਨਾ ਕਿ ਸੁਨੀਲ ਜਾਖੜ ਭਾਜਪਾ ਹੀ, ਸੰਦੀਪ ਜਾਖੜ ਕਾਂਗਰਸੀ, ਕਿਉਂਕਿ ਐਮਐਲਏ ਉਸ ਕੋਟੇ 'ਚੋਂ ਅਜੇ ਤੱਕ। ਸੋ ਇਹ ਇਹ ਵੀ ਪਰਿਵਾਰ ਹੈਗਾ। ਆ ਚੌਥਾ ਤੁਸੀਂ ਰਵਨੀਤ ਬਿੱਟੂ ਹੋਰੀ। ਰਵਨੀਤ ਬਿੱਟੂ Congress ਵੱਲੋਂ ਲਗਾਤਾਰ ਮੈਂਬਰ ਪਾਰਲੀਮੈਂਟ ਬਣਦੇ ਆ ਰਹੇ ਸੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਬਣੇ, ਦੋ ਵਾਰ ਉੱਥੋਂ ਬਣ ਲਏ, ਹੈ ਨਾ, ਤੇ ਹੁਣ ਕਹਿੰਦੇ ਜੀ ਇਸ ਵਾਰ ਭਾਜਪਾ ਵੱਲੋਂ ਟਿਕਟ ਮਿਲ ਗਈ। ਸੋ ਰਵਨੀਤ ਬਿੱਟੂ ਹੁਣ ਭਾਜਪਾ 'ਚ ਨੇ ਤੇ ਬਾਕੀ ਟੱਬਰ ਅਜੇ ਵੀ Congress 'ਚ ਟਿਕਿਆ ਹੋਇਆ। ਖਾਸ ਕਰਕੇ ਜੇ ਗੁਰਕੀਰਤ ਕੋਟਲੀ ਦੀ ਗੱਲ ਕਰੀਏ, ਇੱਕੋ ਦੌਰ 'ਚ ਰਹੇ, ਉਹ ਐਮਐਲਏ ਹੁੰਦੇ ਸੀ ਤੇ ਐਮਪੀ ਹੁੰਦੇ ਸੀ ਰਵਨੀਤ ਬਿੱਟੂ ਹੋਰੀ, ਤੇ ਗੁਰਕੀਰਤ ਕੋਟਲੀ Punjab 'ਚ ਐਮਐਲਏ। ਇਸ ਵਾਰ ਚਲੋ ਐਮਐਲਏ ਚੋਣ ਨਹੀਂ ਜਿੱਤ ਸਕੇ, ਪਰ ਗੁਰਕੀਰਤ ਗੁਰਕੀਰਤ ਕੋਟਲੀ ਹੈਂ ਤੇ ਜਾਂ ਬਾਕੀ ਪਰਿਵਾਰ ਹਜੇ ਇਹਨਾਂ ਦਾ ਕਾਂਗਰਸੀ ਹੈ ਜੀ, ਪਰ ਰਵਨੀਤ ਬਿੱਟੂ ਭਾਜਪਾ ਹੀ ਹੋ ਗਏ। ਇਸੇ ਤਰ੍ਹਾਂ ਦੇ ਵਿੱਚ ਹੁਣ ਆਪਾਂ ਆਪ ਚੌਧਰੀ ਸੰਤੋਖ ਹੋਰਾਂ ਦਾ ਪਰਿਵਾਰ ਵੀ ਸ਼ਾਮਲ ਹੋ ਗਿਆ। ਚੌਧਰੀ ਸੰਤੋਖ ਸਿੰਘ ਹੋਰਾਂ ਦੀ ਧਰਮ ਪਤਨੀ ਭਾਜਪਾ 'ਚ ਸ਼ਾਮਲ ਹੋ ਗਈ ਆ ਤੇ ਮੁੰਡਾ ਅਜੇ ਬਿਕਰਮਜੀਤ ਸਿੰਘ Congress ਦਾ ਕਹਿੰਦੇ ਜੀ ਐਮਐਲਏ। ਇਹ ਤਾਂ ਹੁਣ ਦੀਆਂ ਘਟਨਾਵਾਂ ਦੇ ਹਵਾਲੇ ਨਾਲ ਆਪਾਂ ਗੱਲ ਕੀਤੀ, ਕੈਪਟਨ ਦਾ ਪਰਿਵਾਰ ਹੈ, ਬਾਜਵੇ ਹੋਰੀ ਹੈ, ਜਾਖੜ ਹੋਰੀ ਹੈ, ਰਵਨੀਤ ਬਿੱਟੂ ਹੋਰੀ ਜਾਂ ਚੌਧਰੀਆਂ ਦਾ ਪਰਿਵਾਰ। ਇਹ ਤੋਂ ਪਹਿਲਾਂ ਤੁਹਾਡੇ ਜ਼ਿਹਨ 'ਚ ਹੋਣਾ ਆ ਹੁਣੇ ਹਾਲ ਹੀ ਦੇ ਦੌਰਾਨ ਮਲੂਕਾ ਪਰਿਵਾਰ, ਸਿਕੰਦਰ ਸਿੰਘ ਮਲੂਕਾ ਕਹਿੰਦੇ ਅਜੇ Akalidal 'ਚ ਨੇ, ਪਰ ਉਹਨਾਂ ਦਾ ਪੁੱਤ ਤੇ ਨੂੰਹ ਭਾਜਪਾ ਸ਼ਾਮਲ ਹੋ ਗਏ ਤੇ ਨੂੰਹ ਟਿਕਟ ਵੀ ਲਈ। ਸੋ ਇੱਕੋ ਘਰ 'ਚ ਦੋ ਝੰਡੀਆਂ, ਦੋ ਪਾਰਟੀਆਂ।
ਸੋ ਕਾਫੀ ਚਰਚਾ 'ਚ ਉੱਥੇ ਜੇ Akalidal ਨੇ ਉਮੀਦਵਾਰ ਦੇਣਾ ਤੇ ਉਹ ਤੋਂ ਬਾਅਦ ਕੀ ਸਥਿਤੀ ਬਣਦੀ ਹੈ। ਪਰਮਪਾਲ ਕੌਰ ਸਿੱਧੂ ਤਾਂ ਆਪਣਾ ਝੰਡਾ ਕੱਢਤਾ, ਜਦ ਕਿ ਉਹਨੂੰ ਬੇਸ਼ੱਕ ਕਿਸਾਨੀ ਵਿਰੋਧ ਦਾ ਸਾਹਮਣਾ ਉਹਨੂੰ ਵੀ ਕਰਨਾ ਪੈ ਰਿਹਾ, ਪਰ ਆਪਾਂ ਗੱਲ ਅੱਜ ਇਸੇ ਹਵਾਲੇ ਨਾਲ ਕਰ ਰਹੇ ਹਾਂ। ਸੋ ਇਸ ਲਈ ਉਸ ਕਤਾਰ ਦੇ ਵਿੱਚ ਜੇਕਰ ਅਗਲਾ ਨਾਮ ਮੈਂ ਚੌਧਰੀ ਸੰਤੋਖ ਦੇ ਪਰਿਵਾਰ ਤੋਂ ਬਾਅਦ ਦੇਖਦਾ ਤਾਂ ਮਲੂਕਾ ਪਰਿਵਾਰ ਹੈ ਕਿ ਸਿਕੰਦਰ ਸਿੰਘ ਮਲੂਕਾ ਕਹਿੰਦੇ ਮੈਂ ਅਜੇ ਵੀ Akalidal ਦਾ ਹੀ ਹਾਂ ਜੀ, ਪਰ ਨੂੰਹ ਆਸ ਕਰਦੀ ਹੈ ਕਿ ਮਲੂਕਾ ਸਾਹਿਬ ਮੇਰੇ ਲਈ ਟਿਕਟਾਂ ਦਾ, ਵੋਟਾਂ ਦਾ ਪ੍ਰਬੰਧ ਕਰਕੇ ਦੇਣਗੇ, ਮੇਰੇ ਲਈ ਵੋਟਾਂ ਪਾਉਣਗੇ। ਸੋ ਪਰਮਪਾਲ ਕੌਰ ਸਿੱਧੂ ਭਾਜਪਾ ਚਲੀ ਗਈ। ਇਸ ਤੋਂ ਪਹਿਲਾਂ ਰਾਣਾ ਗੁਰਜੀਤ ਹੋਰੀ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੇ ਮੁੰਡੇ ਨੂੰ ਟਿਕਟ ਦਿਵਾਉਣਾ ਚਾਹੁੰਦੇ ਸੀ, ਆਪ ਨੂੰ ਤਾਂ ਮਿਲ ਗਈ, ਮੁੰਡੇ ਨੂੰ ਵੀ ਦਿਵਾਉਣਾ ਚਾਹੁੰਦੇ ਸੀ, ਮੁੰਡੇ ਨੂੰ ਟਿਕਟ ਪਾਰਟੀ ਨੇ ਦਿੱਤੀ ਨਹੀਂ, ਮੁੰਡਾ ਆਜ਼ਾਦ ਲੜਿਆ ਤੇ ਜਿੱਤ ਗਿਆ। ਹੁਣ ਉਸ Congress ਦੇ ਵਿਰੁੱਧ ਜਿੱਥੇ ਲੜਿਆ ਸੀ, ਉਸੇ Congress ਤੋਂ ਹੁਣ ਕਹਿੰਦੇ ਐਮਪੀ ਟਿਕਟ ਦਾ ਦਾਅਵੇਦਾਰ ਹੈ। ਟੱਬਰ ਅਨੰਦਪੁਰ ਸਾਹਿਬ ਤੋਂ ਟਿਕਟ ਮੰਗਦਾ, ਪਾਰਟੀ ਕਹਿੰਦੇ ਖਡੂਰ ਸਾਹਿਬ ਬਾਰੇ ਸੋਚਦੀ ਹੈ, ਤੇ ਰਾਣਾ ਗੁਰਜੀਤ ਦਾ ਟੱਬਰ ਸੋਚਦਾ ਚਾਹੇ ਦੋਏ ਦੇ ਦਿਓ, ਨਹੀਂ ਤਾਂ ਅਨੰਦਪੁਰ ਸਾਹਿਬ ਸਾਨੂੰ ਦੇ ਦਿਓ, ਉੱਥੇ ਤਾਂ ਸਰਗਰਮੀਆਂ ਵੀ ਸ਼ੁਰੂ ਕਰਤੀਆਂ ਪਿਓ ਪੁੱਤ ਨੇ। ਪਰ ਪਿਓ ਪਾਰਟੀ 'ਚ ਹੈ Congress 'ਚ, ਮੁੰਡਾ ਹਜੇ ਆਜ਼ਾਦ ਐਮਐਲਏ ਔਰ ਪਾਰਟੀ ਨੂੰ ਹਰਾ ਕੇ ਜਿੱਤਿਆ, ਪਰ ਪਾਰਟੀ ਉਹਨਾਂ ਨੂੰ ਸ਼ਾਮਲ ਕਰ ਸਕਦੀ ਹੈ। ਆਹ ਵੀ ਤਰੀਕਾ ਹੈਗਾ। ਇੱਧਰ ਸ਼ਮਸ਼ੇਰ ਦੁੱਲੋਂ ਹੋਰੀ ਤੁਹਾਨੂੰ ਯਾਦ ਹੋਣੇ, ਸ਼ਮਸ਼ੇਰ ਸਿੰਘ ਦੁੱਲੋਂ Punjab Congress ਦੇ ਪ੍ਰਧਾਨ ਰਹੇ ਨੇ, ਸਮੇਂ-ਸਮੇਂ ਮੌਕਾ ਮਿਲਦਾ ਰਿਹਾ, ਉੱਪਰ ਕੇਂਦਰ ਦੀ ਸਿਆਸਤ ਵੀ ਕਰਨ ਜਾਂਦੇ ਰਹੇ। ਪਰ ਇੱਧਰ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਸੀ ਦੋ ਹਜ਼ਾਰ ਸਤਾਰਾਂ ਵਾਲੀਆਂ, ਉਸ ਵਿਧਾਨ ਸਭਾ ਚੋਣਾਂ ਦੇ ਵਿੱਚ ਪਤਨੀ ਤੇ ਪੁੱਤ ਆਪ 'ਚ ਵੀ ਚਲੇ ਗਏ ਸੀ। ਪਤਨੀ ਦਾ ਮੁੜਿਆ ਹੀ ਕਹਿੰਦੇ ਅਜੇ, ਪਰ ਪੁੱਤ ਚੋਣ ਲੜਿਆ ਸੀ, ਬਸੀ ਪਠਾਣਾ ਤੋਂ ਜੀਪੀ ਤੋਂ ਹਾਰਿਆ ਸੀਗਾ, ਹੁਣ ਉਹ ਜੀਪੀ ਵੀ ਆਪ 'ਚ ਹੈ। ਸੋ ਸ਼ਮਸ਼ੇਰ ਸਿੰਘ ਦੁੱਲੋ ਹੋਰਾਂ ਦੇ ਘਰੇ ਵੀ ਦੋ ਪਾਰਟੀਆਂ ਰਹੀਆਂ ਭਾਈ। ਤੇ ਸਭ ਤੋਂ ਵੱਡੀ ਜੋੜੀ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ। ਆਪਾਂ ਪਹਿਲਾਂ ਗੱਲ ਛੂਹੀ ਸੀ ਕਿ ਮਨਪ੍ਰੀਤ ਬਾਦਲ ਹਰਸਿਮਰਤ ਦੇ ਸਾਹਮਣੇ ਚੋਣ ਲੜ ਚੁੱਕੇ ਨੇ। ਸੋ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਇੱਕੋ ਪਰਿਵਾਰ ਚੋਂ, ਇੱਕੋ ਤਰ੍ਹਾਂ ਦੀ ਸਿਆਸਤ ਚੋਂ ਸੁਖਬੀਰ ਸਿੰਘ ਬਾਦਲ ਉੱਤਰਾਧਿਕਾਰੀ ਬਣ ਰਹੇ ਸੀ Akalidal ਦੇ, ਤੇ ਮਨਪ੍ਰੀਤ ਬਾਦਲ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਸੀ ਕਿ ਅਸਲੀ ਤਾਂ ਮੈਂ ਚੱਲਿਆ ਸੀ ਪ੍ਰਕਾਸ਼ ਸਿੰਘ ਬਾਦਲ ਨਾਲ। ਇਹ ਲਗਭਗ ਜਿਵੇਂ ਸ਼ਿਵ ਸੈਨਾ ਵਾਲੀ ਪਰਿਵਾਰ ਦਾ ਖਿਲਾਰਾ ਹੈ, ਕੁਝ ਉਸੇ ਤਰ੍ਹਾਂ ਦਾ ਖਿਲਾਰਾ ਇੱਥੇ ਵੀ ਹੈ। ਸੋ ਇੱਕੋ ਪਰਿਵਾਰ 'ਚ ਇੱਥੇ ਵੀ ਦੋ ਪਾਰਟੀਆਂ ਹੈਗੀਆਂ। ਮਨਪ੍ਰੀਤ ਬਾਦਲ ਤਾਂ ਤਿੰਨ ਤਿੰਨ ਪਾਰਟੀਆਂ ਲਈ ਫਿਰਦੇ ਆ, Akalidal, Akalidal ਤੋਂ ਪੀਪੀਪੀ, ਪੀਪੀਪੀ ਤੋਂ ਫਿਰ Congress, Congress ਤੋਂ ਹੁਣ ਭਾਜਪਾ। ਤੇ ਅਜੇ ਕਹਿੰਦੇ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ, ਇਸ ਲਈ ਪੂਰੀ ਤਰ੍ਹਾਂ ਉਵੇਂ ਸਰਗਰਮ ਤਾਂ ਨਹੀਂ ਹੋਏ। ਪਰ ਆਹ ਇੱਕ ਲੰਬੀ ਸੂਚੀ ਬਣਦੀ ਜਾ ਰਹੀ ਹੈ ਦਰਜਨ ਦੇ ਗੇੜ ਤੱਕ ਕਿ ਇੱਕੋ ਪਰਿਵਾਰ 'ਚ ਜੀ ਇੱਕੋ ਪਰਿਵਾਰ ਦੇ ਨੇ, ਪਾਰਟੀਆਂ ਦੋ ਦੋ ਤਿੰਨ ਤਿੰਨ ਨੇ। ਚਲੋ ਇੱਕ ਖਬਰ ਹੋਰ ਅਹਿਮ ਜਿਹੜੀ ਗੌਰ ਮੰਗਦੀ ਆ ਕਿ Punjab police ਹੁਣ ਟ੍ਰੇਨਿੰਗ ਲੈਣ ਲਈ, ਨਸ਼ਾ ਰੋਕਣ ਦੀ ਟ੍ਰੇਨਿੰਗ ਲੈਣ ਲਈ, ਨਸ਼ੇ ਦੀ ਖੇਪ ਨੂੰ ਕਿਵੇਂ ਫੜਨਾ ਹੈ, ਕਿਵੇਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਉਹਦੀ ਟ੍ਰੇਨਿੰਗ ਲੈਣ ਲਈ ਹਿਮਾਚਲ ਜਾ ਰਹੀ ਹੈ ਜਨਾਬ। ਜੀ ਹਾਂ, ਅਸਲ 'ਚ ਕੀ ਹੋਇਆ ਕਿ ਪਿਛਲੇ ਦਿਨੀ ਮਾਣਯੋਗ ਅਦਾਲਤ 'ਚ ਇੱਕ ਸੁਣਵਾਈ ਸੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ। ਉਸ ਮਾਮਲੇ ਦੇ ਵਿੱਚ ਸੁਣਵਾਈ ਕਰਦਿਆਂ Punjab ਦੇ ਡੀਜੀਪੀ ਸਾਹਿਬ ਨੂੰ ਜਾਂ Punjab police ਦੇ ਸਿਸਟਮ ਨੂੰ ਹਾਈ ਕੋਰਟ ਤੋਂ ਝਾੜਾਂ ਵੀ ਪਈਆਂ ਤੇ ਨਸੀਹਤ ਵੀ ਮਿਲੀ ਕਿ ਜੇ ਸਿੱਖਣਾ ਭਾਈ ਕਿ ਨਸ਼ੇ ਦੇ ਮਾਮਲੇ 'ਚ ਕਿਵੇਂ ਕਾਰਵਾਈ ਕਰਨੀ ਆ, ਕਿਵੇਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਤਾਂ ਕਹਿੰਦੇ ਹਿਮਾਚਲ ਤੋਂ ਸਿੱਖੋ। ਸੋ ਇਸ ਨਸੀਹਤ ਤੋਂ ਬਾਅਦ Punjab ਦੇ ਡੀਜੀਪੀ ਕਹਿੰਦੇ ਗੌਰਵ ਯਾਦਵ ਹੋਰਾਂ ਨੇ ਆ ਕੇ ਸਾਰੇ ਐਸਐਸਪੀ ਨੂੰ ਚਿੱਠੀਆਂ ਕੱਢਤੀਆਂ। ਚਿੱਠੀਆਂ ਕੱਢਣ ਤੋਂ ਬਾਅਦ ਇੱਕ ਸੌ ਤੀਹ ਤੀਹ, ਇੱਕ ਸੌ ਵੀਹ ਵੀਹ, ਇੱਕ ਸੌ ਤੀਹ ਤੀਹ ਇਸ ਦੇ ਵਿੱਚ ਪੰਜ ਛੇ ਗਰੁੱਪ ਬਣ ਗਏ ਕਿ ਇਹਨਾਂ ਨੂੰ ਭੇਜੋ ਜੀ ਹਿਮਾਚਲ। ਸੋ ਹਿਮਾਚਲ ਸਰਕਾਰ ਨਾਲ ਰਾਬਤਾ ਹੋ ਗਿਆ। ਰਾਬਤਾ ਹੋਣ ਤੋਂ ਬਾਅਦ ਤੈਅ ਹੋ ਗਿਆ ਜੀ ਕਿ ਪੰਜ ਸੌ ਤੋਂ ਵੱਧ Punjab ਦੇ ਮੁਲਾਜ਼ਮ, ਅਫਸਰ, ਵੱਖ-ਵੱਖ ਵਿੰਗ, ਇਹਦੇ ਵਿੱਚ Punjab police ਦੇ ਮੁਲਾਜ਼ਮ ਵੀ ਹੋਣਗੇ, ਸਪੈਸ਼ਲ ਟਾਸਕ ਫੋਰਸ ਵੀ ਹੋਊਗੀ, ਆਪਰੇਸ਼ਨ ਸੈੱਲ ਵੀ ਹੋਊਗਾ, ਕ੍ਰਾਈਮ ਬ੍ਰਾਂਚ ਦੇ ਵੀ ਹੋਣਗੇ, ਐਂਟੀ ਗੈਂਗਸਟਰ ਫੋਰਸ ਉਹ ਵੀ ਹੋਣਗੇ, ਸਾਰੇ ਤਰ੍ਹਾਂ ਦੇ ਨੁਮਾਇੰਦੇ ਸ਼ਾਮਲ ਕਰਕੇ ਪੰਜ ਸੌ ਤੋਂ ਵੱਧ Punjab police ਦੇ ਇਹਨਾਂ ਅਧਿਕਾਰੀਆਂ ਮੁਲਾਜ਼ਮਾਂ ਨੂੰ ਟ੍ਰੇਨਿੰਗ ਦਵਾਈ ਜਾ ਰਹੀ ਹੈ, ਜਿਸ ਚੋਂ ਇੱਕ ਬੈਚ ਤਾਂ ਚਲਾ ਵੀ ਗਿਆ ਸੋਲਾਂ ਅਪ੍ਰੈਲ ਨੂੰ, ਉਹਨੇ ਤੇਈ ਅਪ੍ਰੈਲ ਤੱਕ, ਚੌਵੀ ਅਪ੍ਰੈਲ ਤੱਕ ਵਾਪਸ ਆ ਜਾਣਾ ਟ੍ਰੇਨਿੰਗ ਕਰਕੇ। ਸੋ ਉਸ ਤੋਂ ਬਾਅਦ ਫਿਰ ਦੂਆ ਬੈਚ, ਫਿਰ ਤੀਆ, ਫਿਰ ਚੌਥਾ, ਇੱਦਾਂ ਬੈਚ ਜਾਂਦੇ ਰਹਿਣਗੇ। ਸੋ ਕਹਿੰਦੇ ਜੀ ਹਿਮਾਚਲ ਤੋਂ ਟ੍ਰੇਨਿੰਗ ਲੈਣ ਦਾ ਪਹਿਲੂ ਇਸ ਲਈ ਅਹਿਮ ਹੈ ਕਿ ਉੱਥੇ ਇੱਕ ਤਾਂ ਟੂਰਿਜ਼ਮ ਬਹੁਤ ਆਉਂਦਾ, ਟੂਰਿਸਟ ਬਹੁਤ ਆਉਂਦੇ ਆ, ਤੇ ਉੱਥੋਂ ਦੀ police ਨਸ਼ਾ ਫੜਨ ਤੋਂ ਬਾਅਦ, ਨਸ਼ਾ ਵੇਚਣ ਵਾਲੇ ਸਪਲਾਇਰ ਨੂੰ ਫੜਨ ਤੋਂ ਬਾਅਦ ਬੜੀ ਤਕਨੀਕ ਨਾਲ ਕਾਰਵਾਈ ਕਰਦੀ ਹੈ। ਹਾਲ ਹੀ 'ਚ ਸੁੱਚਾ ਸਿੰਘ ਲੰਗਾਹ ਹੋਰਾਂ ਦਾ ਮੁੰਡਾ ਵੀ ਉੱਥੇ ਚਾਰ ਜਣਿਆਂ ਨਾਲ, ਇੱਕ ਕੁੜੀ ਤੇ ਤਿੰਨ ਜਣੇ ਹੋਰ, ਚਾਰ ਜਣਿਆਂ ਨਾਲ ਫੜਿਆ ਗਿਆ। ਸੋ ਇਸ ਲਈ ਕਹਿੰਦੇ ਜੀ ਹਿਮਾਚਲ ਬੇਸ਼ੱਕ ਖੇਪ Punjab police ਦੇ ਰਿਕਾਰਡ 'ਚ ਵੱਧ ਫੜੀ ਜਾਂਦੀ ਹੈ, ਪਰ ਉਸ ਦੇ ਬਾਵਜੂਦ ਵੀ Punjab 'ਚ ਜਿਸ ਕਦਰ ਨਸ਼ਾ ਹੈਗਾ, ਜਿਸ ਕਦਰ ਸਪਲਾਈ ਹੈਗੀ, ਜਿਸ ਕਦਰ ਇਹਦਾ ਵਰਤਾਰਾ ਹੈਗਾ, ਕਹਿੰਦੇ ਉਹ ਰੋਕਣ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਹੇ, ਇਸ ਲਈ ਹਿਮਾਚਲ ਦਾ ਰੁਖ ਕੀਤਾ ਜਾ ਰਿਹਾ। ਸੋ ਪਹਿਲਾ ਬੈਚ ਸੋਲਾਂ ਅਪ੍ਰੈਲ ਨੂੰ ਭੇਜਿਆ ਗਿਆ, ਦੂਜਾ ਬੈਚ ਛੱਬੀ ਅਪ੍ਰੈਲ ਨੂੰ ਜਾਣਾ, ਪਹਿਲਾ ਬੈਚ ਚੌਵੀ ਨੂੰ ਵਾਪਸ ਆ ਜਾਏਗਾ, ਦੂਸਰਾ ਛੱਬੀ ਨੂੰ ਜਾਏਗਾ। ਸੋ ਇਹ ਕਰੀਬ ਕਰੀਬ ਮਤਲਬ ਹਫ਼ਤੇ ਤੋਂ ਵੱਧ ਦੀ ਟ੍ਰੇਨਿੰਗ ਆ। ਸੋ ਉਸ ਤੋਂ ਬਾਅਦ ਫਿਰ ਇਕੱਤੀ ਮਈ ਨੂੰ, ਇੱਕ ਮਈ ਨੂੰ ਫਿਰ ਤੀਸਰਾ ਬੈਚ ਜਾਏਗਾ, ਹੈ ਫਿਰ ਉਸ ਤੋਂ ਬਾਅਦ ਚੌਥਾ ਬੈਚ ਜਾਏਗਾ। ਸੋ ਇਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਬੈਚ ਜਾਂਦੇ ਰਹਿਣੇ ਨੇ, ਸੋ ਤਾਂ ਕਿ ਇਹਨਾਂ ਨੂੰ ਟ੍ਰੇਨ ਕੀਤਾ ਜਾ ਸਕੇ। ਕਹਿੰਦੇ ਕਿ ਹਿਮਾਚਲ police ਦੋ ਤਿੰਨ ਕੰਮਾਂ ਤੇ ਕੰਮ ਕਰਦੀ ਹੈ। ਇੱਕ ਤਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦਾ ਉਹਨਾਂ ਦਾ ਟਰੈਕ ਰਿਕਾਰਡ Punjab ਨਾਲੋਂ ਜ਼ਿਆਦਾ ਹੈ, ਜਦੋਂ ਕਿ Punjab ਦੇ ਵਿੱਚ ਨਸ਼ੇ ਦੀ ਖੇਪ ਵੱਧ ਫੜੀ ਜਾਂਦੀ ਆ, ਪਰ ਦੋਸ਼ੀਆਂ ਨੂੰ ਸਜ਼ਾਵਾਂ ਬਹੁਤ ਘੱਟ ਹੁੰਦੀਆਂ। ਕਹਿੰਦੇ ਉਹ ਤਕਨੀਕੀ ਪੱਖ ਬਹੁਤ ਕਮਜ਼ੋਰ ਹੈ, ਜਾਂ Punjab ਦੇ police ਤੰਤਰ ਤੇ ਪ੍ਰਸ਼ਾਸਨ ਤੇ ਅਧਿਕਾਰੀਆਂ ਤੇ ਮਿਲੀ ਭੁਗਤ ਦੇ ਬਹੁਤ ਦੋਸ਼ ਲੱਗਦੇ ਨੇ। ਸੋ ਇਸ ਲਈ ਕਹਿੰਦੇ ਕਿ ਪਹਿਲਾ ਤਾਂ ਹੈ ਕਿ ਫੜਨਾ ਕਿਵੇਂ ਆ ਮਾਮਲਾ, ਇਹਦੀ ਟ੍ਰੇਨਿੰਗ, ਫਿਰ ਉਸ ਤੋਂ ਬਾਅਦ ਡਰੱਗ ਦੀ ਸੰਭਾਲ ਕਿਵੇਂ ਕਰਨੀ ਹੈ, ਉਹ ਡਰੱਗ ਨੂੰ ਸਹੀ ਰੂਪ ਦੇ ਵਿੱਚ ਹੈਂ ਸੰਭਾਲ ਕਰਕੇ ਉੱਥੇ ਅਦਾਲਤ ਤੱਕ ਪਹੁੰਚਾ ਕੇ ਸਾਬਤ ਕਿਵੇਂ ਕਰਨਾ ਸਾਰਾ ਮਾਮਲਾ। ਫਿਰ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਕਿਹੜੀ ਤਕਨੀਕੀ ਪਹਿਲੂਆਂ ਤੇ ਗੌਰ ਕਰਨੀ ਹੈ, ਜਾਂਚ ਕਰਦੇ ਹੋਏ ਕਿਹੜੇ ਤਕਨੀਕੀ ਪਹਿਲੂਆਂ ਦੀ ਜਾਂਚ ਕਰਨੀ ਹੈ। ਕਹਿੰਦੇ ਸਾਰੇ ਪਹਿਲੂ ਵਿਚਾਰਨ ਦੇ ਲਈ ਫੈਸਲਾ ਕੀਤਾ ਜੀ ਕਿ ਹੁਣ ਹਿਮਾਚਲ ਤੋਂ ਅਸੀਂ ਸਿੱਖ ਕੇ ਆਵਾਂਗੇ ਕਿ ਨਸ਼ਾ ਕਿਵੇਂ ਰੋਕਣਾ।
ਸੋ ਉਹਦੀ ਟ੍ਰੇਨਿੰਗ ਜਾਰੀ ਹੈ ਜੀ। Punjab police ਦਾ ਇੱਕ ਬੈਚ ਚਲਾ ਗਿਆ, ਦੂਏ ਨੇ ਤਿਆਰੀ ਕਰ ਲਈ ਆ, ਤੀਆ, ਚੌਥਾ, ਪੰਜਵਾਂ ਕਤਾਰ 'ਚ ਖੜਾ। ਸੋ ਇੰਜ Punjab ਨੂੰ ਨਸ਼ਾ ਮੁਕਤ ਕਰਨ ਦੇ ਲਈ ਹੁਣ ਹਿਮਾਚਲ ਦੇ ਸਹਾਰੇ ਆ Punjab police. ਸੋ ਉਹਦੀ ਟ੍ਰੇਨਿੰਗ ਦਾ ਅਸਰ ਕਿੰਨਾ ਕੁ ਹੋਊਗਾ, ਮੈਨੂੰ ਤਾਂ ਊਂ ਫਿਕਰ ਆ ਕਿਤੇ ਕਿ ਸਾਡੇ ਵਾਲੇ ਕੁਝ ਤਕਨੀਕਾਂ ਉਹਨਾਂ ਨੂੰ ਨਾ ਸਿਖਾਇਆ ਹੋਣ ਕਿਤੇ। ਸੋ ਸਿੱਖਣ ਚੱਲੇ ਨੇ ਹੈਂ, ਕਿਤੇ ਇਹ ਨਾ ਹੋਵੇ ਸਾਡੇ ਵਾਲੀਆਂ ਤਕਨੀਕਾਂ, ਜਿਵੇਂ ਆਪਣੇ ਕਹਿੰਦੇ ਆ ਨਾ ਕਿ ਬਾਹਰ ਜਾ ਕੇ ਸਾਡੇ ਵਾਲਿਆਂ ਨੇ ਸਾਰੀਆਂ ਤਕਨੀਕਾਂ ਸਿਖਾਤੀਆਂ, ਸੋ ਉਹ ਕਿਤੇ ਉੱਥੇ ਨਾ ਕੋਈ ਜੁਗਾੜ ਲਾਉਣੇ ਦੱਸ ਦੇਣ, ਇਹ ਪਹਿਲੂ ਦਾ ਫਿਕਰ ਜ਼ਰੂਰ ਹੈ। ਪਰ ਫਿਲਹਾਲ ਆਸ ਹੈ ਜੀ ਕਿ ਇਸ ਦੇ ਨਾਲ ਸ਼ਾਇਦ Punjab ਦੀ ਨਸ਼ੇ ਨੂੰ ਕੋਈ ਠੱਲ ਪਵੇ, ਜੇ ਸੱਚਮੁੱਚ ਸ਼ਿੱਦਤ ਨਾਲ ਇਸ ਪਹਿਲੂ ਤੇ ਗੌਰ ਹੋ ਰਹੀ ਹੋਵੇ ਜਾਂ ਕੰਮ ਹੋ ਰਿਹਾ ਹੋਵੇ। ਤੁਸੀਂ ਵੇਖਦੇ ਰਹੋ Global Punjabtv. ਬਹੁਤ ਬਹੁਤ ਸ਼ੁਕਰੀਆ।